ਕੀ ਨਾਮ ਹੈ ਜੀ?
ਮੇਰਾ ਅਮਰਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਸਰਪੰਚ ਸਾਹਿਬ, ਜੋ ਅੱਜ ਇੱਕ ਘਾਬਦਾਂ ਪੰਚਾਇਤ ਵੱਲੋਂ ਮਤਾ ਪਾਇਆ ਗਿਆ?
ਵੀਰ ਜੀ, ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਹਸਪਤਾਲ ਆ, ਦੇਖੋ ਤਕੜਾ ਬੰਦਾ ਤਾਂ ਕਿਤੇ ਇਲਾਜ ਕਰਾ ਲਿਆਊਗਾ, ਇਹ ਬਹੁਤ ਵੱਡੀ ਦੇਣ ਹੈ ਜਿਹੜਾ ਉਰੇ ਹਸਪਤਾਲ ਬਣਿਆ ਸੀ, ਪਰ ਜਿਹੜੀ ਯੂਨੀਅਨਾਂ ਨੇਗੇ ਉਹ ਧਰਨੇ ਦੇ ਰਹੀਆਂ ਨੇ, ਦੇਖੋ ਉਹ ਗਲਤ ਕੰਮ ਹੈ। ਉਹ ਸਮਕਾ ਇਹਦੀ ਮੰਗ ਰੱਖਣ ਵੀ ਇੱਥੇ ਡਾਕਟਰ ਪੂਰੇ ਭੇਜੇ ਜਾਣ, ਨਾ ਕਿ ਮਾਹੌਲ ਖਰਾਬ ਕਰਨਾ। ਜੇ ਦੇਖੋ ਕੁੜੀਆਂ ਨੇ ਉਹ ਕੋਰਟ 'ਚ ਜਾਣ, ਜੇ ਕੋਈ ਉਹਨਾਂ ਦਾ ਇਹ ਥੋੜ੍ਹੀ ਆ ਵੀ ਧਰਨੇ ਦੇ ਕੇ ਉੱਥੇ ਨਾਅਰੇ ਲਾਉਂਦੇ ਨੇ। ਉਹ ਜਿਹੜਾ ਕੋਈ ਡਾਕਟਰ ਹੈ ਇੱਥੇ ਵਧੀਆ ਡਾਕਟਰ ਆਉਂਦਾ, ਉਹ ਇੱਕ ਦਿਨ ਨਹੀਂ ਰਹਿੰਦਾ, ਦੂਸਰੇ ਦਿਨ ਨੂੰ ਅਗਲਾ ਆਪਣੀ ਬਦਲੀ ਕਰਾ ਕੇ ਜਾਂਦਾ। ਸਰਕਾਰਾਂ ਨੂੰ ਕੀ ਫਰਕ ਪੈਂਦਾ, ਉਹ ਬੰਦ ਕਰਕੇ ਤੁਰਦਿਆਂ ਲੱਗਣਗੇ, ਏਰੀਏ ਨੂੰ ਕੀ ਫਾਇਦਾ ਹੋਇਆ? ਦੇਖੋ ਅੱਜ ਸਾਡੇ ਪਿੰਡ ਨੇ ਮਤਾ ਪਾਇਆ, ਬਾਕੀ ਸਾਡੇ ਜਿਹੜੇ ਲਵੇ ਲਾਉਣ ਦੇ ਪਿੰਡ ਨੇ ਤੀਹ ਚਾਲੀ ਪਿੰਡ, ਉਹ ਕਹਿੰਦੇ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ। ਦੁਨੀਆ ਨੂੰ ਸਾਡੀ ਇਹੀ ਬੇਨਤੀ ਹੈ ਵੀ ਸਮਕਾ ਤਾਂ ਆਪਾਂ ਪੇਸ਼ ਹੋ ਕੇ ਇੱਥੇ ਜਿਹੜੇ ਚੰਗੇ ਚੰਗੇ ਡਾਕਟਰ ਮੰਗਾ ਕੇ ਇਹਨੂੰ ਚਾਲੂ ਕਰੀਏ। ਦੇਖੋ ਇੱਥੇ ਹਰੇਕ ਲਵੇ ਲਾਉਣੇ ਦੇ ਇਲਾਜ ਕਰਾਉਣਾ ਆਉਂਦੇ ਤੇ ਅੱਜ ਦੀ ਘੜੀ ਇੱਥੇ ਜਿਹੜੇ ਡਾਕਟਰ ਨੇ ਉਹ ਜਾਈ ਜਾਂਦੇ ਨੇ। ਜਿਹੜਾ ਤਕੜਾ ਬੰਦਾ ਕਿੱਥੋਂ ਕਰਾ ਲੂ, ਗਰੀਬ ਬੰਦਾ ਕਿੱਥੋਂ ਕਰਾਊ? ਸਾਡੇ ਏਰੀਏ ਨੂੰ ਕੀ ਫਾਇਦਾ ਹੋਇਆ? ਬਦਨਾਮੀ ਸਿਰਫ ਘਾਬਦਾਂ ਦੀ ਹੁੰਦੀ ਆ ਵੀ ਘਾਬਦਾਂ ਦੇ ਲੋਕ ਉੱਥੇ ਧਰਨਾ ਦਿੰਦੇ ਨੇ, ਇਹਦੇ ਕਰਕੇ ਹਸਪੀਟਲ ਨਹੀਂ ਚੱਲਦਾ। ਸਾਡੀ ਦੁਨੀਆ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਉਹ ਇੱਥੋਂ ਧਰਨਾ ਚੱਕ ਕੇ ਇੱਥੇ ਸਮਕਾ ਸਾਥ ਦੇਣ ਵੀ ਆਪਾਂ ਵਧੀਆ ਤੋਂ ਵਧੀਆ ਡਾਕਟਰ ਲਿਆ ਕੇ ਪੇਸ਼ ਕਰਕੇ ਲੋਕਾਂ ਦੇ ਇਲਾਜ ਤੇ ਸਹੂਲਤਾਂ ਦੇਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਅਹ ਕੀ ਕਹਿਣਾ ਚਾਹੋਗੇ ਜੋ ਅੱਜ ਪਿੰਡ ਘਾਬਦਾਂ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ?
ਇਹ ਅੱਜ ਜੀ ਅੱਜ ਸਾਡੇ ਸਮੂਹ ਨਗਰ, ਸਾਬਕਾ ਸਰਪੰਚ, ਨੰਬਰਦਾਰ, ਸਾਰੇ ਪਿੰਡ ਦੇ ਪਤਵੰਤੇ ਸੱਜਣ ਤੇ ਸਾਰੀਆਂ ਯੂਨੀਅਨਾਂ ਨੂੰ ਅਨਾਊਂਸਮੈਂਟ ਕਰਕੇ ਅੱਜ ਸਾਡੇ ਸ਼ਿਵ ਮੰਦਰ ਕੋਲ ਇਕੱਠ ਹੋਇਆ ਸੀ। ਜਿਹੜਾ ਸਾਡੇ ਪੀਜੀਆਈ ਅੱਗੇ ਧਰਨਾ ਚੱਲ ਰਿਹਾ ਹੈ, ਉਹਦੇ ਸੰਬੰਧਿਤ ਵਿਚਾਰਾਂ ਹੋਈਆਂ। ਵਿਚਾਰਾਂ ਵਿੱਚ ਇਹੀ ਹੋਇਆ ਵੀ ਜੇ ਧਰਨੇ ਨਾਲ ਜੇ ਕੁੜੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ ਹੈ, ਅਸੀਂ ਕੁੜੀਆਂ ਦੇ ਹੱਕ 'ਚ ਕੋਰਟ 'ਚ ਕੇਸ ਕਰਨ।
ਵੀ ਉਹ ਇੱਥੇ ਧਰਨਾ ਲਾ ਕੇ ਨਾਲੇ ਪਿੰਡ ਦੀ ਛਵੀ ਖਰਾਬ ਹੁੰਦੀ ਹੈ ਤੇ ਨਾਲੇ ਕੋਈ ਇੱਥੇ ਚੰਗਾ ਡਾਕਟਰ ਨਹੀਂ ਆ ਰਿਹਾ, ਕਿਉਂਕਿ ਜੋ ਵੀ ਬੜੇ ਡਾਕਟਰ ਨੇ, ਵਧੀਆ ਡਾਕਟਰ ਨੇ, ਉਹ ਸ਼ਾਂਤੀ 'ਚ ਕੰਮ ਕਰਨਾ ਚਾਹੁੰਦੇ ਨੇ। ਜੇ ਉੱਥੇ ਜਿੰਦਾਬਾਦ ਮੁਰਦਾਬਾਦ ਹੋਈ ਜਾਊਗੀ, ਉਹ ਉੱਥੇ ਉਹ ਕਿਵੇਂ ਕੰਮ ਕਰਨਗੇ? ਇਸ ਕਰਕੇ ਸਾਡੀ ਸਾਰਿਆਂ ਨੇ ਅੱਜ ਇਹੀ ਫੈਸਲਾ ਕੀਤਾ। ਸਾਡੇ ਬੱਚੇ ਭਰਾ ਨੇ ਯੂਨੀਅਨਾਂ 'ਚ, ਸਾਡੇ ਹੀ ਭਾਈ ਨੇ, ਸਾਡੇ ਤਿੰਨ ਯੂਨੀਅਨ ਨੇ, ਉਗਰਾਹਾਂ ਤੇ ਰਾਜੇਵਾਲ ਤੇ ਲੌਂਗੋਵਾਲ ਗਰੁੱਪ। ਉਹ ਸਾਡੇ ਭਰਾਵਾਂ ਨੂੰ ਵੀ ਅਸੀਂ ਨੇ ਬੁਲਾ ਕੇ ਇਹੀ ਕਿਹਾ ਵੀ ਦੇਖੋ ਆਪਣੇ ਪਿੰਡ ਦੀ ਛਵੀ ਖਰਾਬ ਹੋ ਰਹੀ ਹੈ, ਵੀ ਭਾਈ ਪੱਚੀ ਤਰੀਕ ਤੱਕ ਆਪਣੀ ਯੂਨੀਅਨ ਨਾਲ ਦੇ ਸੰਬੰਧਿਤ ਬੰਦਿਆਂ ਨਾਲ ਗੱਲ ਕਰਕੇ ਤੁਸੀਂ ਉੱਥੋਂ ਆਪਣੇ ਆਪਣੇ ਝੰਡੇ ਲਹਾਓ, ਤੇ ਜੇ ਕੋਈ ਨਹੀਂ ਯੂਨੀਅਨ ਵਾਲਾ ਲਾਹੂਗਾ, ਸਾਰੇ ਪਿੰਡ ਦੇ ਅੱਜ ਸੌ ਦੋ ਸੌ ਬੰਦਾ ਇਕੱਠਾ ਹੋਇਆ ਸੀ, ਪਤਵੰਤੇ ਸੱਜਣ ਹੋਏ ਤੇ ਉਹਨਾਂ ਨੇ ਇਹੀ ਫੈਸਲਾ ਲਿਆ ਵੀ ਭਾਈ ਅਸੀਂ ਉਹ ਯੂਨੀਅਨ ਨੂੰ ਕੋਈ ਅਸੀਂ ਢਾਲ ਨਹੀਂ ਦੇਵਾਂਗੇ, ਨਾ ਹੀ ਅਸੀਂ ਉਹਦੇ ਨਾਲ ਜਾਵਾਂਗੇ। ਇਹ ਅੱਜ ਆਮ ਲੋਕਾਂ ਦੀ ਸਹਿਮਤੀ ਹੋਈ ਹੈ। ਸਾਡੀ ਵੀ ਉਹ ਲੜਕੀਆਂ ਨੂੰ ਹੱਥ ਜਾਂ ਬੰਨ੍ਹ ਕੇ ਬੇਨਤੀ ਹੈ ਤੇ ਯੂਨੀਅਨਾਂ ਨੂੰ ਵੀ ਬੇਨਤੀ ਹੈ ਵੀ ਦੇਖੋ ਆਪਣੇ ਬੱਚਿਆਂ ਨੇ ਇਲਾਜ ਕਰਾਉਣਾ, ਆਪਣੇ ਭਾਈਚਾਰੇ ਨੇ ਇਲਾਜ ਕਰਾਉਣਾ। ਜਿਹੜਾ ਇੱਕ ਬਾਹਰ ਪ੍ਰਾਈਵੇਟ ਹਸਪਤਾਲਾਂ 'ਚ ਲੱਖ ਰੁਪਈਏ 'ਚ ਪੰਜਾਹ ਹਜ਼ਾਰ 'ਚ ਹੋ ਰਿਹਾ, ਇੱਥੇ ਹਜ਼ਾਰ 'ਚ ਹੋ ਰਿਹਾ, ਫਿਰ ਆਪਾਂ ਨੂੰ ਉਹ ਚੰਗਾ ਕਿ ਉਹ ਚੰਗਾ? ਠੀਕ ਹੈ, ਬੱਚਿਆਂ ਨੂੰ ਕੁੜੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ, ਜੇ ਕੋਈ ਸਰਕਾਰ ਜਾਂ ਕਿਸੇ ਦੀ ਕੁਤਾਹੀ ਹੈ ਤਾਂ ਉਹਨਾਂ ਦੇ ਕੋਰਟ ਕੇਸ ਕਰ ਦੇਣ, ਧਰਨੇ ਨਾਲ ਕੋਈ ਮਸਲਾ ਨਹੀਂ ਹੱਲ ਹੋਣ ਲੱਗਿਆ। ਸਾਨੂੰ ਸਾਡੀ ਉਹਨਾਂ ਨੂੰ ਇਹੀ ਬੇਨਤੀ ਹੈ ਵੀ ਭਾਈ ਤੁਸੀਂ ਆਪਦਾ ਕੋਰਟ ਕੇਸ ਕਰੋ, ਅਸੀਂ ਤੁਹਾਡੇ ਨਾਲ ਹਾਂ। ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਕਰਿਆ ਜਾਵੇ। ਇੱਥੇ ਕਿੱਥੇ ਦਾ ਘਾਬਦਾਂ ਦਾ ਪੀ ਜੀ ਆਈ ਨਾਲ ਮਸ਼ਹੂਰ ਹੋ ਰਿਹਾ ਸੀ, ਕਿੱਥੇ ਧਰਨਿਆਂ ਨਾਲ ਹੋ ਰਿਹਾ। ਇੰਨਾ ਕਹਿੰਦਾ ਹਾਂ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।